टीसीओ 18 ਤੋਂ ਲੈ ਕੇ 35 ਸਾਲ ਤੱਕ ਸੀ 35 ਸਾਲ ਤੱਕ ਸੀ ਉਹਨੂੰ ਹੁਣ 2 ਸਾਲ ਲਈ ਵਾਧਾ ਕੀਤਾ ਗਿਆ ਹੁਣ ਜਿਹੜੀਆਂ ਗਰੁੱਪ 4 ਦੀਆਂ ਅਸਾਮੀਆਂ ਨੇ ਗਰੁੱਪ B ਦੀਆਂ ਅਸਾਮੀਆਂ ਲਗੀਆਂ ਉਹਨਾਂ ਦੇ ਵਿੱਚ ਜਿਹੜੀ ਏਜ ਆ ਉਹਦੇ ਵਿੱਚ 2 ਸਾਲ ਦੀ ਰਿਲੈਕਸੇਸ਼ਨ ਮਿਲੀ ਆ ਉਹ 18 ਤੋਂ ਲੈ ਕੇ 37 ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ ਜਦੋਂ ਵੀ ਐਡਵਰਟਾਈਜ਼ਮੈਂਟ ਹੋਣ ਗਿਆ ਜਦੋਂ ਵੀ ਨਿਕਲਣ ਗਿਆ ਉਹ ਆਪਣਾ ਅਪਲਾਈ ਕਰ ਸਕਦਾ ਸੋ 2 ਸਾਲ ਲਈ ਜਿਹੜਾ ਏਜ ਦਾ ਸਮਾਂਗਾ ਉਹ ਵਧਾਇਆ ਗਿਆਗਾ ਇਹ ਇੱਕ ਇੰਪੋਰਟੈਂਟ ਫੈਸਲਾ ਜਿਹੜਾ ਅੱਜ ਪੰਜਾਬ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤਾ ਇਸ ਤੋਂ ਬਿਨਾ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਲੰਬੇ ਅਰਸੇ ਤੋਂ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਅਸੀਂ ਲੈ ਕੇ ਆਇਆ ਬਹੁਤ ਲੰਬੇ ਅਰਸੇ ਤੋਂ ਜਿਹੜੀਆਂ ਇੰਟੀਗ੍ਰੇਟਡ ਰੂਰ ਡਿਵੈਲਪਮੈਂਟ ਪ੍ਰੋਗਰਾਮ ਬੜੀ ਇੰਪੋਰਟੈਂਟ ਆ ਇੰਟੀਗ੍ਰੇਟਡ ਰੂਰ ਡਿਵੈਲਪਮੈਂਟ ਪ੍ਰੋਗਰਾਮ ਪੰਜਾਬ ਸਟੇਟ ਏਡ ਟੂ ਇੰਡਸਟਰੀ ਐਕਟ 1935 ਇਹਦੇ ਕੁਝ ਕੇਸ ਜਿਹੜੇ ਨੇਗੇ ਉਹ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ ਜਿਨ੍ਹਾਂ ਦੇ ਅੰਦਰ ਜੇ ਮੈਂ ਗੱਲ ਕਰਾਂ ਕਾਫੀ ਅਮਾਉਂਟ ਜਿਹੜੀ ਆ ਉਹ ਸੀਡ ਬਣੀ ਜਦੋਂ ਵੀ ਕੋਈ ਇੰਡਸਟਰੀ 1935 ਦੀ ਗੱਲ ਆ 1935 ਤੋਂ ਲੈ ਕੇ ਹੁਣ ਤੱਕ ਕਦੇ ਇਸ ਐਕਟ ਦੇ ਅੰਦਰ ਸੋਧ ਨਹੀਂ ਹੋਈ ਸੀਗੀ ਔਰ ਸੀਡ ਬਣੀ ਜਦੋਂ ਆ ਸੀਡ ਮਨੀ ਉਸ ਸਮੇਂ ਇੰਡਸਟਰੀ ਨੂੰ ਦਿੱਤੀ ਜਾਂਦੀ ਸੀ ਕਿਸੇ ਨੂੰ 10000 ਕਿਸੇ ਨੂੰ 5000 ਕਿਸੇ ਨੂੰ 7000 ਜਿਹਦੇ ਅੰਦਰ ਬਹੁਤ ਹੀ ਘੱਟ ਰੇਟ ਦੇ ਉੱਤੇ ਵਿਆਸਤ ਹੁੰਦਾ ਸੀਗਾ ਉਹ ਸੀਡ ਮਨੀ ਜਿਹੜੀ ਆ ਜਦੋਂ ਵਿਦਆਊਟ ਐਨੀ ਸਕਿਉਰਟੀ ਹੁੰਦੀ ਸੀ ਕੋਈ ਕੋਲੈਟਰਲ ਸਕਿਉਰਟੀ ਨਹੀਂ ਹੁੰਦੀ ਸੀ ਕੋਈ ਸਕਿਉਰਟੀ ਨਹੀਂ ਹੁੰਦੀ ਸੀ ਉਹ ਡਾਇਰੈਕਟ ਜਿਹੜਾ ਵੀ ਕੋਈ ਇੰਡਸਟਰੀ ਲਈ ਅੱਗੇ ਆਉਂਦਾ ਸੀ ਛੋਟੇ ਐਮਐਸਐਮਈ ਲਈ ਅੱਗੇ ਆਉਂਦਾ ਸੀ ਉਹਨੂੰ ਮਿਲਦੀ ਸੀ ਉਹ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਈ ਸੀ ਉਹ ਸਾਰੀ ਜਿਹੜੀ ਆ ਅਸੀਂ ਵਨ ਟਾਈਮ ਸੈਟਲਮੈਂਟ ਕੀਤੀ ਆ ਔਰ ਉਹਦੇ ਅੰਦਰ ਅਸੀਂ ਸਾਰਾ ਵਿਆਜ ਜਿਹੜਾ ਸਾਰਾ ਵਿਆਜ ਹੈ ਜਿਹੜਾ ਸਾਰਾ ਇੰਟਰਸਟ ਆ ਉਹ 100% ਅਸੀਂ ਵੇਵ ਆਫ ਕੀਤਾਗਾ ਲਗਭਗ 97 ਕਰੋੜ ਰੁਪਇਆ ਜਿਹੜਾ ਇੰਟਰਸਟ ਹੈਗਾ ਉਹ ਵੇਵ ਆਫ ਹੋਇਆਗਾ ਹੁਣ ਇਹਦੇ ਨਾਲ ਜਿਹੜਾ 11 ਕਰੋੜ 11 ਕਰੋੜ 94 ਲੱਖ ਰੁਪਏ 11 ਕਰੋੜ 94 ਲੱਖ ਰੁਪਏ ਸਰਕਾਰ ਨੂੰ ਰਿਕਵਰ ਹੋ ਜਾਣਗੇ ਕਿਉਂਕਿ 1935 ਦੀਆਂ ਰਿਕਵਰੀਆਂ ਨੇ 1935 ਦੀਆਂ ਰਿਕਵਰੀਆਂ ਨੇ ਕੋਈ 2000 ਕੋਈ 5000 ਬਹੁਤ سارے ਲੋਕਾਂ ਜਿਹੜੇ ਲੋਕ ਨੇ ਜਿਹੜੇ ਉਹ ਡਿਫਾਲਟਰ ਲਿਸਟ ਖੜੇ ਸੀ ਕੁੱਲ ਜਿਹੜੇ ਬੈਨੀਫਿਸ਼ੀਰੀ ਨੇ ਦੇ ਹੁਣ ਤੱਕ ਆਇਡੈਂਟੀਫਾਈ ਕੀਤੇ ਗਏ ਨੇ ਉਹ 1054 ਲਗੇ 1053 ਵਿਅਕਤੀਆਂ ਨੂੰ ਜਿਹੜਾ ਉਹ ਆਇਡੈਂਟੀਫਾਈ ਕੀਤਾ ਗਿਆਗਾ ਸਮੱਸਿਆ ਸਮਝਦਾ ਇਹਦੇ ਨਾਲ ਇਕ ਤਾਂ ਜਿਹੜਾ ਸਰਕਾਰ ਦੇ ਬਕਸ ਦੇ ਅੰਦਰ ਲੈਣਦਾਰੀਆਂ ਦੇਣਦਾਰੀਆਂ ਖੜੀਆਂ ਹੁੰਦੀਆਂ ਨੇ ਉਹ ਕਲੀਅਰ ਹੋਣਗੀਆਂ ਔਰ ਦੂਸਰਾ 1054 ਵਿਅਕਤੀਆਂ ਨੂੰ ਵੱਡੀ ਰੀਲੀਫ ਮਿਲੂਗੀ ਕਿ ਉਹ ਆਪਣਾ ਜਿਹੜਾ ਉਹਨਾਂ ਨੇ ਸੀਡ ਬਣੀ ਬਜੋਂ ਕਰਜ਼ਾ ਲਿਆ ਸੀ ਛੋਟੇ ਛੋਟੇ ਕਰਜ਼ੇ ਲੈ ਸੀਗੇ 1935 ਤੋਂ ਲੈ ਕੇ ਲਗਾਤਾਰ ਲੈਂਦੇ ਆ ਰਹੇ ਸੀਗੇ ਉਹ ਸਾਰੇ ਜਿਹੜੇ ਨਗੇ ਖਤਮ ਹੋ ਜਾਣਗੇ ਹੈ ਜੀ ਇੰਟਰਸਟ ਹੈਗਾ 97 ਕਰੋੜ 66 ਲੱਖ 44 ਹਜ਼ਾਰ 1935 ਤੋਂ ਹਾਂ ਜੀ ਹਾਂ ਜੀ ਹਾਂ ਜੀ ਇਹ ਹੁਣ ਤਾਂ ਹੁਣ ਤਾਂ ਬਹੁਤ ਲੰਬੇ ਅਰਸੇ ਤੋਂ ਲਗਭਗ 30 35 ਸਾਲ ਤੋਂ ਸਕੀਮਾਂ ਬੰਦ ਪਈਆਂ ਸੀਗੀਆਂ ਇਹ ਸਕੀਮਾਂ ਜਿਹੜੀਆਂ ਬੰਦ ਸੀਗੀਆਂ ਇਹਦੇ ਅੰਦਰ ਹੁਣ 11 ਕਰੋੜ 94 ਲੱਖ 11 ਕਰੋੜ 94 ਲੱਖ 45 ਹਜ਼ਾਰ ਜਿਹੜਾ ਉਹ ਰਿਕਵਰੇਬਲ ਅਮਾਉਂਟ ਜਿਹੜੀ ਆ ਉਹ ਆ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਪੈਸੇ ਨੇ ਰਿਕਵਰ ਹੋ ਜਾਣਗੇ ਕਿਉਂਕਿ ਇਹ 1935 ਤੋਂ ਲੈ ਕੇ 1935 ਤੋਂ ਲੈ ਕੇ ਅੱਜ ਤੱਕ 1935 ਤੋਂ ਲੈ ਕੇ ਕਿਉਂਕਿ ਬੜੀ ਸੀਡ ਮੈਨੀ ਬੜੀ ਥੋੜੀ ਸੀ ਕਿਤੇ 2000 ਸੀ ਕਿਤੇ 5000 ਸੀ ਕਿਤੇ 4000 ਸੀ ਕਿਉਂਕਿ ਜੇ ਮੈਂ 1935 ਦੀ ਗੱਲ ਕਰਾਂ ਤਾਂ ਉਸ ਸਮੇਂ 2000 ਦੀ ਵੈਲਿਊ ਬਹੁਤ ਸੀਗੀ 1000 ਰੁਪਏ ਦੀ ਵੈਲਿਊ ਬਹੁਤ ਸੀਗੀ ਸੋ ਉਸ ਸਮੇਂ ਦੀਆਂ ਸਰਕਾਰਾਂ ਨੇ ਇਹ ਪੈਸੇ ਜਿਹੜੇ ਸੀ ਲੋਕਾਂ ਨੂੰ ਨਵੇਂ ਉਦਮੀਆਂ ਨੂੰ ਯਾਨੀ ਕਿ ਅਦਯੋਗ ਸਾਫਟਕਰਨ ਲਈ ਦਿੱਤੇ ਸੀਗੇ ਸੋ ਅੱਜ ਉਹਦੇ ਅੰਦਰ ਇੱਕ ਬਹੁਤ ਵੱਡਾ ਨਿਪਟਾਰਾ ਕੀਤਾ ਗਿਆ ਸੋ ਇਹਦੇ ਨਾਲ ਜਿੱਥੇ ਸਾਡੇ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਉੱਥੇ ਲੋਕਾਂ ਨੂੰ ਵੀ ਰਾਹਤ ਹੋਊਗੀ ਔਰ ਲੋਕ ਵੀ ਜਿਹੜੀਆਂ ਆਪਣੀਆਂ ਅਕਾਊਂਟ ਬੁੱਕ ਨੇ ਉਹ ਵੀ ਸਾਫ਼ ਹੋਣਗੀਆਂ ਇੱਕ ਵੱਡਾ ਫੈਸਲਾ ਜਿਹੜਾ ਹਾਂਜੀ 1000 ਜਿਹੜੇ 54 ਵਿਅਕਤੀ ਨੇਗੇ 1053 ਵਿਅਕਤੀ ਅਮਾਉਂਟ ਜਿਹੜੀ ਆ 11 ਕਰੋੜ 11 ਕਰੋੜ 94 ਲੱਖ 11 ਕਰੋੜ 94 ਲੱਖ 45 ਹਜ਼ਾਰ ਬਹੁਤ ਸਾਰੇ ਦੇ ਡੈਥ ਵੀ ਹੋ ਗਈ ਹੋਣੀ ਹੈ ਉਹਨਾਂ ਦੇ ਜਿਹੜੀਆਂ ਫੈਮਲੀ ਆ ਖੜੇ ਹੋਣਗੇ ਉਹ ਬੇਵਕੂਫ ਹੋ ਜਾਣਗੇ ਇਸ ਤੋਂ ਬਿਨਾ ਪਿੰਡੂ ਵਿਕਾਸ ਪਿੰਡੂ ਵਿਕਾਸ ਪੰਚਾਇਤ ਵਿਭਾਗ ਤੋਂ ਜਿਹੜੇ ਵਿਅਕਤੀ ਪਸ਼ੂ ਪਾਲਣ ਵਿਭਾਗ ਵਿੱਚ ਤਬਦੀਲ ਹੋਏ ਸੀ ਲਗਭਗ 582 ਸਰਵਿਸ ਪ੍ਰੋਵਾਈਡਰ ਅਤੇ 460 ਦੇ ਕਰੀਬ ਜਿਹੜੇ ਨੇਗੇ ਵੈਟਰਨਰੀ ਫਾਰਮਾਸਿਸਟ ਔਰ 472 ਸਫਾਈ ਸੇਵਕ ਇਹਨਾਂ ਦਾ ਜਿਹੜਾ ਸਮਾਗਾ ਡਿਪਾਰਟਮੈਂਟ ਦੇ ਅੰਦਰ ਉਹ ਇੱਕ ਸਾਲ ਹੋਰ ਬਤਾ ਦਿੱਤਾ ਗਿਆ ਹੈਗਾ 31/3/26 ਤੱਕ ਇਹ ਜਿਹੜਾ ਡਿਪਾਰਟਮੈਂਟ ਦੇ ਅੰਦਰ ਪਸ਼ੂ ਪਾਲਣ ਵਿਭਾਗ ਦੇ ਅੰਦਰ ਅਬਦਾ ਕੰਮ ਕਰਦੇ ਰਹਿਣਗੇ ਇਹ ਵੀ ਮੈਂ ਸਮਝਦਾ ਬਹੁਤ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਿਆਸ ਸੀਗਾ ਇਸ ਤੋਂ ਬਿਨਾ ਜਿਹੜਾ ਪੰਜਾਬ ਦਾ ਵੈਲਿਊ ਐਡਿਟ ਟੈਕਸ ਆ ਵੈਟ ਜਿਹੜੇ ਬੈਠ ਦੇ ਅੰਦਰ ਚੇਅਰਮੈਨ ਮੈਂਬਰ ਜਿਹੜੇ ਵੀ ਨਿਰਧਾਰਤ ਹੁੰਦੇ ਸੀ ਉਹਨਾਂ ਦੀ ਜਿਹੜੇ ਜਿਹੜੀ ਤਨਖਾਹ ਸੀ ਸੈਲਰੀ ਸੀ ਜਿਹੜੀ ਉਹਨੀਆਂ ਦੀ ਉਹ ਸੈਲਰੀਆਂ ਐਸ ਪਰ ਆਨਰੇਬਲ ਹਾਈ ਕੋਰਟ ਦੇ ਜੱਜਾਂ ਦੇ ਬਰਾਬਰ ਸੀਗੀਆਂ ਉਹ ਹੁਣ ਜਦੋਂ ਪੰਜਾਬ ਸਰਕਾਰ ਚਾਉਣਗੇ ਜਦੋਂ ਪੰਜਾਬ ਸਰਕਾਰ ਦੇ ਅੰਦਰ ਚੇਅਰਮੈਨ ਲੱਗਣਗੇ ਵਾਈਸ ਚੇਅਰਮੈਨ ਲੱਗਣਗੇ ਮੈਂਬਰ ਲੱਗਣਗੇ ਤਾਂ ਉਹਨਾਂ ਸਾਰਿਆਂ ਦੇ ਉੱਤੇ ਪੰਜਾਬ ਸਰਕਾਰ ਦੇ ਰੂਲ ਲਾਗੂ ਹੋਣਗੇ ਉਹ ਅਸੀਂ ਜਿਹੜਾ ਹੈਗਾ ਮੈਂ ਸਵਿੰਦਾ ਕਫਾਇਦ ਕੀਤੀ ਹੈ ਥੋੜੇ ਬਹੁਤੇ ਪੈਸੇ ਸਾਨੂੰ ਬਚਣਗੇ ਔਰ ਇਹਦੇ ਨਾਲ ਜਿਹੜੀ ਆ ਇਕਸਾਰਤਾ ਆਊਗੀ ਜਿਹੜੇ ਪੰਜਾਬ ਸਰਕਾਰ ਵੱਲੋਂ ਦਰਦਾਰਤ ਹੁੰਦੇ ਨੇ ਕਿ ਉਹਨਾਂ ਲਈ ਹੋਰ ਹੁੰਦੇ ਨੇ ਜਿਹੜੇ ਹਾਈ ਕੋਰਟ ਵੱਲੋਂ ਆਏ ਹੁੰਦੇ ਨੇ ਉਹ ਹੋਰ ਹੁੰਦੇ ਨੇ ਜਦੋਂ ਕੋਈ ਬੰਦਾ ਪੰਜਾਬ ਸਰਕਾਰ 'ਚ ਆ ਗਿਆ ਤਾਂ ਅਸੀਂ ਉਹਨਾਂ ਤੋਂ ਹਾਈ ਕੋਰਟ ਦੇ ਨਿਯਮ ਜਿਹੜੇ ਨੇ ਉਹ ਹਟਾਏ ਨੇਗੇ ਸੋ ਇਹਦੇ ਉੱਤੇ ਪੰਜਾਬ ਸਰਕਾਰ ਦੇ ਨਿਯਮ ਲਾਗੂ ਹੋਣਗੇ ਚਾਹੇ ਉਹ ਰੈਂਟ ਹਾਊਸ ਦੀ ਗੱਲ ਆ ਚਾਹੇ ਉਹ ਉਹਨਾਂ ਦੇ ਡੀਏ ਦੀ ਗੱਲ ਆ ਉਹ ਸਾਰੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਲਾਗੂ ਹੋਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾਗਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ ਪੰਜਾਬ ਦੇ ਅੰਦਰ ਸੀਡ ਜਿਹੜੇ ਸੀਡਸ ਨੇ ਜਿਹੜੇ ਬੀਜ ਉਹ ਸਬਸਟੈਂਡਰਡ ਸਪਲਾਈ ਹੁੰਦੇ ਨੇਗੇ ਉਹ ਮਾਰੇ ਬੀਜ ਸਪਲਾਈ ਹੁੰਦੇ ਨੇਗੇ ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਗੇ ਦਾ ਸੀਡਸ ਬਿਲ ਬੀ 225 ਦਾ ਸੀਡਸ ਬਿਲ ਬੀ 225 ਪੰਜਾਬ ਐਮੈਂਡਮੈਂਟ ਆ ਇਦੇ ਉੱਤੇ ਸੈਂਟਰ ਵੀ ਸਰਕਾਰ ਬਣਾ ਕਾਨੂੰਨ ਬਣਾ ਸਕਦੀ ਔਰ ਪੰਜਾਬ ਵੀ ਬਣਾ ਸਕਦੀ ਹੈ ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ 1966 ਤੋਂ ਬਾਅਦ ਬੀਜ ਐਕਟ 1966 ਜਿਹੜਾ ਭਾਰਤ ਸਰਕਾਰ ਬਣਿਆ ਸੀਗਾ ਬੀਜ ਐਕਟ 1966 ਭਾਰਤ ਸਰਕਾਰ ਦਾ ਬਣਿਆ ਸੀ ਉਹਦੇ ਅੰਦਰ ਬਹੁਤ ਵੱਡੀਆਂ ਸੌਦਾ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆਂ 20 ਬੀਜ ਦੇ ਸੀ ਜਾਂ ਗਲਤ ਬੀਜ ਬੇਚਦੇ ਸੀ ਉਹਨਾਂ ਨੂੰ ਮੈਂ ਸਮਝੰਦਾ ਵੱਡੀ ਪੱਧਰ ਤੇ ਨਾਥ ਪਾਉਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ ਹੁਣ ਬੀਜ ਐਕਟ 1966 ਦੀ ਧਾਰਾ 11 ਦੇ ਵਿੱਚ 11 ਜਿਹੜੀ ਆ 66 ਬੀਜ ਐਕਟ 1966 ਦੀ ਸਬਸੈਕਸ਼ਨ 19 ਦੀ ਸਬਸੈਕਸ਼ਨ 7ਏ ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ ਉਹਦੇ ਚ ਜਦੋਂ ਜਿੱਥੇ ਵੀ ਕੋਈ ਕੰਪਨੀ ਮੈਂ ਕੈਨਡਲੀ ਇਹਨਾਂ ਨੂੰ ਧਿਆਨ ਨਾਲ ਕੰਪਨੀ ਉਤਪਾਦਕ ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ ਜੇਕਰ ਉਹ ਫਸਟ ਟਾਈਮ ਪਹਿਲੀ ਵਾਰ ਕ੍ਰਾਈਮ ਕਰਦਾਗਾ ਜੇਕਰ ਕਹਿਣ ਦਾ ਪਾਪ ਕੋਈ ਕੰਪਨੀ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਅਪਰਾਧ ਕਰਦਾਗਾ ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ ਵੇਚ ਬਣਾਉਂਦਾਗਾ ਤਿਆਰ ਕਰਦਾਗਾ ਜਾਂ ਉਹਦੀ ਸੇਲ ਕਰਦਾਗਾ ਮਾਰਕੀਟਿੰਗ ਕਰਦਾਗਾ ਤਾਂ ਫਰਸਟ ਅਫੈਂਸ ਦੇ ਅੰਦਰ ਜਦੋਂ ਫਰਸਟ ਅਫੈਂਡਰ ਹੋਊਗਾ ਤਾਂ ਉਹਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਉਹਨੂੰ ਸਜ਼ਾ ਹੋ ਗਈ ਉਹਨੇ ਦੁਬਾਰਾ ਕ੍ਰਾਈਮ ਕਮਿਟ ਕੀਤਾ ਸੈਕੰਡ ਟਾਈਮ ਅਪਰਾਧ ਕੀਤਾ ਉਹੀ ਅਪਰਾਧ ਸੇਮ ਅਪਰਾਧ ਦੁਬਾਰਾ ਕੀਤਾ ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ 2 ਸਾਲ ਤੋਂ ਲੈ ਕੇ 3 ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾਗਾ ਉਹ 10 ਲੱਖ ਰੁਪਏ ਤੋਂ ਲੈ ਕੇ 50 ਲੱਖ ਰੁਪਏ ਤੱਕ ਕੀਤਾ ਜਾਊਗਾ ਇਸ ਤੋਂ ਬਿਨਾ ਜੇਕਰ ਕੋਈ ਡੀਲਰ ਜੇਕਰ ਕੋਈ ਡੀਲਰ ਜਾਂ ਵਿਅਕਤੀ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ ਤਾਂ ਉਹਨੂੰ ਘੱਟੋ-ਘੱਟ 6 ਮਹੀਨਿਆਂ ਤੋਂ ਲੈ ਕੇ 1 ਸਾਲ ਤੱਕ ਦੀ ਸਜ਼ਾ ਅਤੇ ਘੱਟੋ-ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਜੇਕਰ ਉਹ ਫਸਟ ਟਾਈਮ ਅਫੈਂਸ ਕਰਦਾਗਾ ਜੇਕਰ ਉਹ ਪਹਿਲੀ ਵਾਰ ਕਰਾਇਮ ਕਰਦਾਗਾ ਤਾਂ ਉਹਨੂੰ ਘੱਟੋ-ਘੱਟ 6 ਮਹੀਨੇ ਔਰ ਮੈਕਸਿਮਮ 1 ਇਅਰ ਜਿਹੜੀ ਆ ਉਹਨੂੰ ਪੈਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨਿਮਮ ਜਿਹੜਾ ਹੈਗਾ 1 ਲੱਖ ਰੁਪਇਆ اور ਮੈਕਸਿਮਮ 5 ਲੱਖ ਰੁਪਇਆ ਦਾ ਜਿਹੜਾ ਉਹਨੂੰ ফাইন ਹੋ ਸਕਦਾ ਜੇ ਪਲੀਜ਼ ਜੇਕਰ ਹੋ ਸੈਕੰਡ ਟਾਈਮ ਅਪਰਾਧ ਕਰਦਾਗਾ ਤਾਂ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਤੱਕ ਕੈਦ ਅਤੇ ਘੱਟੋ ਘੱਟ 5 ਲੱਖ ਰੁਪਇਆ ਤੋਂ ਲੈ ਕੇ 10 ਲੱਖ ਰੁਪਇਆ ਤੱਕ ਦਾ ਜੁਰਮਾਨਾ ਯਾਨੀ ਕਹਿੰਦਾ ਭਾਪ ਜੇਕਰ ਕੋਈ ਵਿਅਕਤੀ ਜਾਂ ਡੀਲਰ ਯਾਨੀ ਕੰਪਨੀ ਕੋਲੋਂ ਲੈ ਕੇ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ ਉਹਨੂੰ ਉਹਨੂੰ ਗਲਤ ਜੂਸ ਕਰਕੇ ਉਹਨੂੰ ਮਿਸ ਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਫੈਸਲੇ ਜੇਕਰ ਉਹ ਪਹਿਲੀ ਵਾਰ ਅਫੈਂਸ ਕਰਦਾਗਾ ਡੀਲਰ ਜਾਂ ਵਿਅਕਤੀ ਤਾਂ 6 ਮਹੀਨਿਆਂ ਤੋਂ ਲੈ ਕੇ 1 ਸਾਲ ਦੀ ਸਜ਼ਾ ਔਰ ਫਾਈਨ ਜਿਹੜਾ ਹੈਗਾ ਜੁਰਮਾਨਾ ਜਿਹੜਾ ਹੈਗਾ ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਔਰ ਜੇਕਰ ਉਹ ਸੈਕੰਡ ਟਾਈਮ ਸੇਮ ਅਫੈਂਸ ਰਿਪੀਟ ਕਰਦਾਗਾ ਯਾਨੀ ਕਿ ਸੈਕੰਡ ਅਫੈਂਡਰ ਬਣਦਾਗਾ ਦੰਨ ਨੂੰ ਘੱਟੋ ਘੱਟ 1 ਇਅਰ ਤੋਂ ਲੈ ਕੇ 2 ਸਾਲ ਤੱਕ ਦੀ ਸਜ਼ਾ ਔਰ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਹੈ ਇਹ ਬੈਸਮੰਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਅਪ ਉਹ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਚੁੱਕਿਆ ਹੈ ਔਰ ਉਹਦੇ ਨਾਲ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਤ ਮਿਲੂਗੀ ਨਹੀਂ ਤਾਂ ਕੀ ਹੁੰਦਾ ਸੀਗਾ ਜਾਲੀ ਫਰਜੀ ਦੁਕਾਨਾਂ ਖੜੀਆਂ ਕਰਕੇ ਕਿ ਇਹ ਬੀਟੀ ਫਰਾਨੀ ਕੰਪਨੀ ਦਾ ਮਾਲ ਆ ਇਹ ਫਰਾਨੀ ਕੰਪਨੀ ਦਾ ਮਾਲ ਮਾਲ ਆ ਔਰ ਪੰਜਾਬ ਦਾ ਕਿਸਾਨ ਆਈ ਥਿੰਕ ਜਿਹੜਾ ਕਿਸਾਨ ਜਾਦਾ ਨਹੀਂ ਪੜਿਆ ਹੋਇਆ ਉਹ ਇਨ੍ਹਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀਗਾ ਦਾ ਸੀਡ ਬਿਲ ਦਾ ਸੀਡ ਬਿਲ 2025 ਅਮੈਂਡਮੈਂਟ ਅਮੈਂਡਮੈਂਟ ਬਿਲਕੁਲ ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਪੰਜਾਬ ਦੇ ਅੰਦਰ ਕੋਈ ਵੀ ਗਲਤ ਬੀਜ ਕੋਈ ਵੀ ਸੀਡ ਜਿਹੜੀ ਆ ਉਹ ਗਲਤ ਵੇਚ ਨਹੀਂ ਸਕੂਗਾ ਜਿਹੜਾ ਵੇਚੂਗਾ ਉਹਦੇ ਲਈ ਅਸੀਂ ਸਦਾ ਦਾ ਪ੍ਰਬਧਾਨ ਕੀਤਾ ਗਿਆ ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮినਲ ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਹੁੰਦਾ ਸੀ ਉਹ ਫਾਈਨ ਦੇ ਕੇ 500 ਰੁਪਿਆ ਫਾਈਨ ਸੀਗਾ 500 ਰੁਪਿਆ ਫਾਈਨ ਦਿੰਦਾ ਸੀ ਤੇ ਆਪਦਾ ਅਫੈਂਸ ਕੰਪਾਉਂਡ ਕਰਾ ਲੈਂਦਾ ਸੀਗਾ ਔਰ ਬਚ ਰਹਿ ਜਾਂਦਾ ਸੀਗਾ ਤੇ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ ਤੇ ਇਸ ਤੋਂ ਬਿਨਾ ਦਾ ਪੰਜਾਬ ਫੂਡ ਗ੍ਰੇਨ ਟਰਾਂਸਪੋਰਟ ਪਾਲਿਸੀ ਜਿਹੜੀ ਆ 225 ਜਿਹੜਾ ਆਉਣ ਵਾਲਾ ਜੀਵਦਾ ਸੀਜ਼ਨ ਆ ਉਹਦੇ ਲਈ ਲੈ ਕੇ ਆਏ ਆਂਗੇ ਦਾ ਪੰਜਾਬ ਫੂਡ ਗ੍ਰੇਨ ਲੇਬਰ ਐਂਡ ਕਾਰਟੇਜ ਜੈਨ ਟਰਾਂਸਪੋਰਟ ਦਾ ਉਹਦੇ ਉਹਦੇ ਲਈ ਲੈ ਕੇ ਆਏ ਆਂਗੇ ਪਾਲਿਸੀ ਤੇ ਇਹ ਲੰਮੀਆਂ ਪਾਲਿਸੀਆਂ ਜਿਹੜੀਆਂ ਦੋ ਆਂਿਆਂ ਨੇ ਜਿਹੜੀਆਂ ਅਗਲੇ 3 ਸੀਜ਼ਨਾਂ ਲਈ ਲਾਗੂ ਰਹਿਣਗੀਆਂ ਸੋ ਬਹੁਤ ਹੀ ਬਸੰਵੰਦ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇ ਕਿ ਜਿਹਦੇ ਨਾਲ ਪੰਜਾਬ ਦੇ ਇੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲੇ ਗਿਆ ਉਸ ਜਿਹਨੇ ਸੀਡ ਮਨੀ ਲਈ ਸੀ 1935 ਦੇ ਐਕਟ ਦੇ ਤਹਿਤ ਉਹਨਾਂ ਨੂੰ ਵੱਡੀ ਰਾਹਤ ਆ ਔਰ ਦੂਸਰਾ ਜਿਹੜਾ ਅਸੀਂ 20 1966 ਦੇ ਅੰਦਰ ਸੋਧ ਲੈ ਕੇ ਆਇਆਗਾ ਇਹਧਰ ਮੈਂ ਸਮਝਦਾ ਪੰਜਾਬ ਦੇ ਫਾਰਮਰ ਨੂੰ ਪੰਜਾਬ ਦੇ ਕਿਸਾਨਾਂ ਨੂੰ ਵੱਡੀ ਰਾਤ ਮਿਲੇਗੀ ਔਰ ਪੰਜਾਬ ਦੇ ਅੰਦਰ ਜਿਹੜੀ ਵੀਜਾਂ ਦੀ ਕਾਲਾ ਬਜਾਰੀ ਸੀ ਉਹ ਸਦਾ ਦੇ ਲਈ ਖਤਮ ਹੋਊਗੀ ਸੋ ਮੈਂ ਦੇ ਲਈ ਸਰਦਾਰ ਭਗਵਾਨ ਸਿੰਘ ਮਾ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਹੁਣ ਮੈਂ ਮੇਰੇ ਕੋਲੀਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਨੂੰ ਕਹੂੰਗਾ ਕਿਉਂਕਿ ਇਹਨਾਂ ਕੋਲੇ ਖੇਤੀਬਾੜੀ ਬਹਿਕ ਮੰਗਾ ਇਹਨਾਂ ਨੇ ਐਕਟ ਕਾਫੀ ਲੰਬੇ ਅਰਸੇ ਦੇ ਜਦੋਂ ਜਹਾਜ਼ ਤੋਂ ਬਾਅਦ ਕਾਫੀ ਜਿਹੜੀ ਕਾਫੀ ਸਾਰੀਆਂ ਜਿਹੜੀਆਂ ਇੰਸਟੀਚੂਨਸ ਰਹਿ ਗਈਆਂ ਕਾਫੀ ਸਾਰੇ ਸੰਸਥਾਾਂ ਨੇ ਗਈਆਂ ਆਰਗੇਨਾਈਜੇਸ਼ਨ ਨੇ ਗਈਆਂ ਉਹਨਾਂ ਦਾ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਤਿਆਰ ਕੀਤਾਗਾ ਇਹ ਫਰਦਰ ਤੁਹਾਨੂੰ ਐਕਸਪਲੇਨ ਕਰਨਗੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਟੈਲੀਗ੍ਰਾਫਡ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਤੋਂ ਮੈਂ ਸਾਰੇ মিডিਆ ਦਾ ਬਹੁਤ ਧੰਨਵਾਦ ਕਰਦਾ ਹਾਂ ਮੇਰੇ ਤੋਂ ਪਹਿਲਾਂ ਮਾਨਯੋਗ ਤੇ ਮੇਰੇ ਸੀਨੀਅਰ ਸਾਥੀ ਸਰਦਾਰ ਹਰਪਾਲ ਸਿੰਘ ਜੀ ਜੀਮਾ ਨੇ ਜੋ ਅੱਜ ਪੰਜਾਬ ਦੇ ਸਰਬਾਰ ਭਗਵੰਤ ਸਿੰਘ ਮਾਨ ਦੇ ਬਾਈ ਵੀ ਸਰਕਾਰ ਦੇ ਕੈਬਨਟ ਨੇ ਫੈਸਲੇ ਫੈਸਲੇ ਲਏ ਆ ਉਹਨਾਂ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਰੱਖੇ ਆ ਉਹਦੇ ਵਿੱਚ ਇੱਕ ਅਹਿਮ ਜਿਹੜਾ ਖੇਤੀਬਾੜੀ ਨਾਲ ਜੁੜਿਆ ਇੱਕ ਬੈਲ ਸੀ ਉਹ ਲਿਆਂਦਾ ਗਿਆ ਉਸ ਲਈ ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਬਹੁਤ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਸੀ ਪਤਾ ਨਹੀਂ ਇਹਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਸੀ ਉਸ ਦੇ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਔਰ ਜਿਹੜਾ ਸਾਰਾ ਸੋਚ ਵਿਚਾਰ ਕੇ ਤੇ ਲੋਕਾਂ ਤੋਂ ਵੀ ਬਹੁਤ ਕੁਝ ਪੁੱਛ ਕੇ ਇਹਦਾ ਹੱਲ ਕੀ ਕੱਢਿਆ ਜਾ ਸਕਦਾ ਕਿ ਥੋੜਾ ਜਿਹਾ ਜੁਰਮਾਨਾ ਸੀ 500 ਰੁਪਈਆ ਜੇ ਕੋਈ ਜਾਲੀ ਬੀਜ ਵੇਚ ਦਿੰਦਾ ਸੀ ਜਾਂ ਕੋਈ ਹੋਰ ਉਹਦੇ ਵਿੱਚ ਮਿਲਾਵਟ ਕਰ ਦਿੰਦਾ ਸੀ ਤੇ ਉਹਦਾ ਕੋਈ ਬਹੁਤਾ ਵੱਡੀ ਗੱਲ ਨਹੀਂ ਸੀ ਉਹ ਜੁਰਮਾਨਾ ਭਰ ਕੇ ਫਿਰ ਉਸ ਤੋਂ ਬਾਅਦ ਇਸ ਕੰਮ ਤੇ ਹੋ ਜਾਂਦਾ ਸੀ ਆਪਾਂ ਸਾਰੇ ਜਾਣਦੇ ਆ ਕਿ ਤਕਰੀਬਨ 42 ਲੱਖ ਹੈਕਟੇਰ ਤੋਂ ਵੱਧ ਆਪਾਂ ਪੰਜਾਬ ਦੇ ਵਿੱਚ ਖੇਤੀ ਕਰਦੇ ਆਂ ਰਵਾਇਤੀ ਖੇਤੀ ਵਿੱਚ ਸਾਡੇ ਘਰਾਂ ਦੇ ਰੱਖੇ ਹੋਏ ਜਿਹੜੇ ਬੀਜ ਹੁੰਦੇ ਸੀ ਉਹਨਾਂ ਤੋਂ ਅਸੀਂ ਦੁਬਾਰੇ ਫਸਲ ਬੀਜ ਲੈਂਦੇ ਸੀ ਹੌਲੀ ਹੌਲੀ ਜਿੰਨੇ ਵਿਗਿਆਨ ਰਹੀ ਤਰੱਕੀ ਹੋਣ ਲੱਗੀ ਹਾਈਬ੍ਰਿਡ ਬੀ ਬਣਨ ਲੱਗੇ ਜਾਂ ਕੰਪਨੀਆਂ ਬਣਾਉਣ ਲੱਗੀਆਂ ਉਹ ਬਾਰ-ਬਾਰ ਕੁਝ-ਕੁਝ ਸਾਲਾਂ ਤੋਂ ਬਾਅਦ ਉਹਤਪਾਦ ਵਧਾਉਣ ਦੇ ਲਈ ਯੂਨੀਵਰਸਟੀਆਂ ਨੇ ਵੀ ਰਿਸਰਚ ਕੀਤੀ ਤੇ ਉਹ ਨਵੇਂ ਬੀ ਆਉਣ ਲੱਗੇ ਨੇ ਉਹਦੇ ਵਿੱਚ ਜਦੋਂ ਹੇਰਾਫੇਰੀਆਂ ਤੇ ਕੁਝ ਨਾ ਕੁਝ ਇਹੋ ਜਿਹੇ ਗੱਲਾਂ ਕੁਝ ਲੋਕ ਕਰ ਜਾਂਦੇ ਸ਼ੁਰੂ ਧਿਆਨ ਰੱਖਦੇ ਆ ਅਲਜੀਰੀ ਜਿਹੜਾ ਅਹਿਮ ਗੱਲ ਹੈ ਜਿਹਦੇ ਨਾਲ ਵੱਡੀ ਰਾਹਤ ਜਿਹੜੀ ਕਿਸਾਨੀ ਨੂੰ ਮਿਲੂਗੀ ਪੰਜਾਬ ਦੇ ਲੋਕਾਂ ਨੂੰ ਮਿਲੇਗੀ ਬਹੁਤ ਵੱਡਾ ਧੋਖਾ ਹੋ ਜਾਂਦਾ ਜਦੋਂ ਬੰਦਾ ਇੱਕ ਵਿਸ਼ਵਾਸ ਚ ਲਿਆ ਕੇ ਕਿਉਂਕਿ ਸ਼ੁਰੂਆਤ ਫਸਲ ਬੀਜਣ ਦੀ ਹੁੰਦੀ ਉਹਨੂੰ ਪਾਲਣ ਦੀ ਤਾਂ ਬਾਤ ਹੁੰਦੀ ਹੈ ਜੇ ਉਹ ਉਹਦੀ ਜਰਮੀਨੇਸ਼ਨ ਨਾ ਸਹੀ ਹੋ ਸਕੇ ਉਦੋਂ ਬਾਅਦ ਫਿਰ ਕੀ ਕਰ ਸਕਦਾ ਇਸ ਲਈ ਬੜਾ ਵੱਡਾ ਧੋਖਾ ਹੋ ਜਾਂਦਾ ਸੀ ਉਹਦੇ ਲਈ ਅਸੀਂ ਇਸ ਵਾਰ ਕੋਈ ਜਿਹੜਾ ਕਿ ਜਿਹੜਾ ਪਹਿਲੀ ਵਾਰ ਡੀਲਰ ਇਹੋ ਜੀ ਮਲਾਕਤ ਕਰਕੇ ਜਾਂ ਕੋਈ ਹੋਰ ਤਰ੍ਹਾਂ ਦੀ ਗੱਲ ਕਰੂਗਾ ਉਹਦੇ ਲਈ ਜਿਵੇਂ ਪਹਿਲਾਂ ਦੱਸਿਆ ਗਿਆ ਕਿ 1 ਲੱਖ ਤੋਂ 5 ਲੱਖ ਦਾ ਜੁਰਮਾਨਾ ਤੇ 6 ਮਹੀਨਿਆਂ ਤੋਂ 1 ਸਾਲ ਦੀ ਕੈਦ ਉਹਨੂੰ ਦੋਨੇ ਚੀਜ਼ਾਂ ਪੂਤਣੀਆਂ ਪੈਣਗੀਆਂ ਇੱਕ ਨਹੀਂ ਨਾਲ ਜੋੜ ਕੇ ਉਸ ਤੋਂ ਬਾਅਦ ਜੇ ਕਿਤੇ ਫੇਰ ਵੀ ਉਹ ਹਟਦਾ ਨਹੀਂ ਸਮਝਦਾ ਵੀ ਇਸ ਤਰ੍ਹਾਂ ਦੁਬਾਰਾ ਇਹੋ ਜੀ ਗੱਲ ਕਰਦਾ ਹੈ ਤੇ 5 ਲੱਖ ਤੋਂ 10 ਲੱਖ ਤੱਕ ਦਾ ਜੁਰਮਾਨਾ ਕਰਾਂਗੇ ਨਾਲ ਹੀ ਉਹਨੂੰ 2 ਸਾਲ ਤੋਂ ਲੈ ਕੇ ਤੇ 3 ਸਾਲ 1 ਸਾਲ ਤੋਂ ਲੈ ਕੇ 2 ਸਾਲ ਦੀ ਜਿਹੜੀ ਉਹਨੂੰ ਸਜ਼ਾ ਕੱਟਣੀ ਪੈਣੀ ਹੈ ਇਹਦੇ ਨਾਲ ਫ੍ਰੀਜ਼ ਹੋ ਗਿਆ ਸੀ ਵੀ ਕਈ ਵਾਰੀ ਉਹਨਾਂ ਦਾ ਕਸੂਰ ਨਹੀਂ ਹੁੰਦਾ ਤੇ ਕੰਪਨੀਆਂ ਪਿੱਛੋਂ ਉਹ ਵਹਿ ਜੀਆਂ ਜਾਲੀ ਨਾਂ ਦੇ ਹੁੰਦੀਆਂ ਉਹ ਭੇਜ ਦਿੰਦੀਆਂ ਤੇ ਉਹ ਉਹਨਾਂ ਨੂੰ ਨਾ ਭੁਗਤਣਾ ਪਵੇ ਉਸ ਲਈ ਕੰਪਨੀਆਂ ਦਾ ਵੀ ਇਹਦੇ ਵਿੱਚ ਕੀਤਾ ਗਿਆ ਕਿ ਜਿਹੜੀ ਇਹੋ ਜਿਹਾ ਮਾਲ ਕੰਪਨੀ ਪੰਜਾਬ ਵਿੱਚ ਭੇਜੂਗੀ ਉਹ ਜਿਹੜਾ ਪਹਿਲਾ ਸਾਲ ਹੋਊਗਾ ਜੇ ਕਿਤੇ ਪਹਿਲੀ ਵਾਰ ਉਹਨੇ ਇਹੋ ਜੀ ਗਲਤੀ ਕੀਤੀ ਹੋਊ 1 ਸਾਲ ਤੋਂ 2 ਸਾਲ ਦਾ ਜਿਹੜਾ ਉਹਨੂੰ ਕੈਦ ਹੋਊਗੀ ਤੇ ਨਾਲ ਹੀ ਉਹਨੂੰ ਜੁਰਮਾਨਾ ਹੋਊਗਾ 5 ਤੋਂ 10 ਲੱਖ ਰੁਪਏ ਕਦੇ ਫੇਰ ਜੇ ਉਹ ਕਿਤੇ ਦੁਬਾਰਾ ਇਹੋ ਜੀ ਇਹੋ ਜੀ ਉਹਨਾਂ ਦੇ ਵਿੱਚ ਗਲਤੀ ਪਾਈ ਜਾਂਦੀ ਹੈ ਤਾਂ ਫੇਰ 10 ਲੱਖ ਤੋਂ 50 ਲੱਖ ਦਾ ਜੁਰਮਾਨਾ ਤੇ 2 ਤੋਂ 3 ਸਾਲ ਦੀ ਉਸੇ ਕੰਪਨੀ ਨੂੰ ਉਹਨਾਂ ਨੂੰ ਆਪਣੀ ਸਜ਼ਾ ਭੁਗਤਣੀ ਪੈਣੀ ਹੈ ਕਿ ਪੰਜਾਬ ਵਿੱਚ ਕਾਫੀ ਥਾਵਾਂ ਤੇ ਇਸ ਤਰ੍ਹਾਂ ਦੀਆਂ ਗੱਲਾਂ ਆਉਣ ਲੱਗੀਆਂ ਸਨ ਉਹਨੂੰ ਦੇਖਦੇ ਆਂ ਦੇਖਦੇ ਆਂ ਫਿਰ ਇਹ ਵੱਡਾ ਫੈਸਲਾ ਪੰਜਾਬ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਲਿਆ ਮਿਹਰਬਾਨ ਜੀ ਮਾ ਸਰ ਜਦੋਂ ਬੀਜਾਂ ਦੀ ਗੱਲ ਕੀਤੀ ਜਾ ਰਹੀ ਸੀ ਪਾਲਿਸੀ ਦਾ ਜ਼ਿਕਰ ਕੀਤਾ ਗਿਆ ਇਸ ਦੇ ਵਿੱਚ ਜਦੋਂ ਸਰਕਾਰ ਆਈ ਆਈ ਸੀਗੀ ਇਹ ਪਾਲਿਸੀ ਦਾ ਜ਼ਿਕਰ ਹੋ